ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਜਗਦੀਸ਼ ਕਾਤਰੋਂ। ਆਹ ਜਿਹੜਾ ਤੁਸੀਂ ਬੂਟਾ ਦੇਖ ਰਹੇ ਹੋ ਜੀ, ਇਹ ਘਰ ਵਿੱਚ ਬਦਾਮ ਦੇ ਨਾਲ ਨਾ ਬੂਟਾ ਤਿਆਰ ਕਰਿਆ ਹੋਇਆ। ਦੁਕਾਨ ਦੇ ਉੱਪਰੋਂ ਬਦਾਮ ਲਿਆ ਕੇ ਉਹਨੂੰ ਇੱਕ ਬੰਦ ਡੱਬੇ ਦੇ ਵਿੱਚ, ਇੱਕ ਨੈਪਕਿਨ ਪੇਪਰ ਦੇ ਵਿੱਚ ਲਪੇਟ ਕੇ ਨਾ, ਬੰਦ ਡੱਬਾ ਕਰਕੇ ਉਹਨੂੰ ਫਰਿੱਜ ਦੇ ਵਿੱਚ ਰੱਖ ਕੇ ਇਹ ਬੂਟਾ ਤਿਆਰ ਕਰਿਆ ਸੀ। ਉਹਨੂੰ 15 ਦਿਨਾਂ ਬਾਅਦ ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਲਾ ਕੇ ਫਿਰ ਜਦੋਂ ਕੱਢਿਆ ਤਾਂ ਉਹਦੇ ਉੱਪਰ ਪੁੰਗਰ ਜਦੋਂ ਆਇਆ ਚੰਗੀ ਤਰ੍ਹਾਂ ਤਾਂ ਉਹਨੂੰ ਕੋਕੋਪੀਟ ਦੇ ਵਿੱਚ ਲਾਤਾ। ਤਾਂ ਇਹ ਬੂਟਾ ਚੰਗੀ ਤਰ੍ਹਾਂ ਸਾਂਭ ਸੰਭਾਲ ਕਰਕੇ ਇੱਕ ਛਾਂ ਜਿੱਥੇ ਆਉਂਦੀ ਹੋਵੇ ਉਸ ਜਗ੍ਹਾ ਇਹਨੂੰ ਲਾਇਆ ਜਾਵੇ ਤਾਂ ਇਹ ਬੂਟਾ ਬਹੁਤ ਵਧੀਆ ਕਾਮਯਾਬ ਹੁੰਦਾ। ਹੁਣ ਇਸ ਟਾਈਮ ਇਸ ਨੂੰ ਫਲ ਲੱਗ ਰਿਹਾ, 5 ਸਾਲ ਬਾਅਦ ਓਰੀਜਨਲ ਬੂਟੇ 'ਤੇ ਬਦਾਮ ਲੱਗ ਰਹੇ ਨੇ ਹੁਣ। ਸੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਜੇ ਕੋਈ ਜਾਣਕਾਰੀ ਚਾਹੀਦੀ ਹੋਈ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ। ਧੰਨਵਾਦ।